ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਨੂੰ ਪਤਾ ਹੈ, ਤਪ ਸਥਾਨ ਨਿਰਮਲ ਕੁਟੀਆ ਛੰਭ ਵਾਲੀ ਪਿੰਡ ਪੰਡਵਾ ਵਿਖੇ ਹਰ ਸਾਲ ਦੀ ਤਰ੍ਹਾਂ ਜਿਉਂ-ਜਿਉਂ ਸ਼ਤਾਬਦੀਆਂ ਗੁਰੂ ਸਾਹਿਬਾਨਾਂ ਦੀਆਂ ਮਨਾਈਆਂ ਜਾਂਦੀਆਂ ਹਨ, ਸ਼ਤਾਬਦੀਆਂ ਜਦੋਂ ਵੀ ਆਉਂਦੀਆਂ ਨੇ ਗੁਰੂ ਸਾਹਿਬਾਂ ਦੀਆਂ, ਉਹਨਾਂ ਸ਼ਤਾਬਦੀਆਂ ਨੂੰ ਮਹਾਂਪੁਰਖਾਂ ਦੇ ਅਸਥਾਨ ਤੇ ਵੀ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਆਪ ਸਰਬੱਤ ਸੰਗਤਾਂ ਨੂੰ ਪਤਾ ਹੈ, ਧੰਨ ਧੰਨ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ 450 ਸਾਲਾ ਬੜੀ ਸ਼ਰਧਾ ਦੇ ਨਾਲ ਸਾਰੇ ਸੰਸਾਰ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਨਾਲ ਹੀ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਗੁਰਿਆਈ ਦਿਵਸ ਨੂੰ 450 ਸਾਲ ਹੋ ਗਏ ਨੇ। ਜਿੱਥੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਜੋਤੀ ਜੋਤ ਸਮਾਇਆ 450 ਸਾਲ ਹੋਏ, ਉੱਥੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਦਿਨ ਨੂੰ ਵੀ 450 ਸਾਲ ਹੋਏ ਨੇ। ਸਾਧ ਸੰਗਤ ਜੀ, ਇਸ 450 ਸਾਲਾ ਮਹਾਰਾਜ ਜੀ ਦੇ ਤਪ ਸਥਾਨ ਤੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜੋ 29 ਸਤੰਬਰ ਦਿਨ ਐਤਵਾਰ 2024 ਨੂੰ ਮਹਾਂਪੁਰਖਾਂ ਦੇ ਸਥਾਨ ਤੇ ਬੜੀ ਸ਼ਰਧਾ ਨਾਲ ਮਨਾਇਆ ਜਾਵੇਗਾ। ਔਰ ਇਹਨਾਂ ਸਮਾਗਮਾਂ ਦੇ ਵਿੱਚ ਨਿਰਮਲ ਭੇਖ ਦੀਆਂ ਮਹਾਨ ਹਸਤੀਆਂ ਸ਼੍ਰੀ ਮਹੰਤ ਗਿਆਨਦੇਵ ਸਿੰਘ ਬਦੰਤਾ ਆਚਾਰੀਆ ਨਿਰਮਲ ਪੰਚਾਇਤੀ ਅਖਾੜਾ ਹਰਿਦੁਆਰ ਤੋਂ ਆਪਣੀ ਸਾਰੀ ਮੰਡਲੀ ਨੂੰ ਲੈ ਕੇ ਸਮਾਗਮ ਤੇ ਪਹੁੰਚ ਰਹੇ ਨੇ। ਸਾਡੇ ਤਖਤਾਂ ਦੇ ਸਿੰਘ ਸਾਹਿਬਾਨ, ਤਖਤਾਂ ਦੇ ਸਿੰਘ ਸਾਹਿਬਾਨ ਵਿਸ਼ੇਸ਼ ਕਰਕੇ ਇਹਨਾਂ ਸਮਾਗਮਾਂ ਤੇ ਹਾਜ਼ਰੀ ਭਰਨਗੇ ਔਰ ਗੁਰੂ ਘਰ ਦੇ ਕੀਰਤਨੀਏ ਸਾਧ ਸੰਗਤ ਜੀ ਇਹਨਾਂ ਸਮਾਗਮਾਂ ਤੇ ਹਾਜ਼ਰੀਆਂ ਭਰਨਗੇ। ਢਾਡੀ ਸਿੰਘ ਸਾਹਿਬਾਨ ਵੀ ਇਹਨਾਂ ਸਮਾਗਮਾਂ ਤੇ ਹਾਜ਼ਰੀ ਭਰ ਰਹੇ ਹਨ। ਔਰ ਮੈਂ ਆਪ ਸੰਗਤਾਂ ਨੂੰ, ਜਿੰਨੀਆਂ ਵੀ ਇਲਾਕੇ ਦੀਆਂ ਸੰਗਤਾਂ ਹਨ, ਇਸ ਕੁਟੀਆ ਦੇ ਨਾਲ ਨਾਲ ਪਿੰਡ ਪੈਂਦੇ ਨੇ, ਪਿੰਡ ਪੰਡਵਾ ਦੇ ਵਿੱਚ ਸਥਾਨ ਹੈ, ਨਾਲ ਹੀ ਪਿੰਡ ਮੋਲੀ ਪਿੰਡ ਪੈਂਦਾ ਹੈ, ਨਾਲ ਹੀ ਪਿੰਡ ਨਿਹਾਲਗੜ੍ਹ ਪੈਂਦਾ ਹੈ, ਨਾਲ ਹੀ ਪਿੰਡ ਜਗਤਪੁਰ ਜੱਟਾਂ ਪੈਂਦਾ ਔਰ ਨਾਲ ਹੀ ਉੱਚਾ ਪਿੰਡ ਪੈਂਦਾ ਤੇ ਨਾਲ ਹੀ ਪਿੰਡ ਰੁੜਕੀ ਤੇ ਪਿੰਡ ਘੁੜਕਾ ਤੇ ਪਿੰਡ ਲੋਹਾਰਾਂ, ਤੱਖਰਾਂ, ਪਿੰਡ ਭਾਣੋਕੀ, ਇਹ ਜਿੰਨੇ ਵੀ ਪਿੰਡ ਮਹਾਂਪੁਰਖਾਂ ਦੇ ਸਥਾਨ ਦੇ ਲਾਗੇ ਲਾਗੇ ਪੈਂਦੇ ਨੇ, ਇਹ ਇਹਨਾਂ ਪਿੰਡਾਂ ਵੱਲੋਂ ਹੀ ਸ਼ਤਾਬਦੀ ਮਨਾਈ ਜਾ ਰਹੀ ਹੈ। ਇਹਨਾਂ ਪਿੰਡਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਔਰ ਜਿਹੜੀਆਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਇਸ ਕੁਟੀਆ ਨਾਲ ਪ੍ਰੇਮ ਰੱਖਦੇ ਨੇ, ਇਸ ਕੁਟੀਆ ਦੇ ਨਾਲ ਭਾਵਨਾ ਰੱਖਦੇ ਨੇ, ਉਹਨਾਂ ਵੱਲੋਂ ਵੀ ਵੱਡਾ ਯੋਗਦਾਨ ਇਸ ਸ਼ਤਾਬਦੀ ਦੇ ਵਿੱਚ ਪਾਇਆ ਜਾ ਰਿਹਾ ਹੈ। ਔਰ ਕੁਝ ਵਿਦੇਸ਼ਾਂ ਦੇ ਵਿੱਚ ਵੀ ਸੰਗਤਾਂ ਇਹਨਾਂ ਸਮਾਗਮਾਂ ਤੇ ਪਹੁੰਚ ਰਹੀਆਂ ਹਨ। ਇਲਾਕੇ ਦਾ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ। ਸਮੇਂ-ਸਮੇਂ ਤੇ ਜਦੋਂ ਵੀ ਸ਼ਤਾਬਦੀ ਆਉਂਦੀ ਹੈ ਗੁਰੂ ਸਾਹਿਬਾਨਾਂ ਦੀ, ਤੇ ਇਲਾਕੇ ਦੀਆਂ ਸੰਗਤਾਂ ਬੜੀਆਂ ਸਹਿਯੋਗ ਦਿੰਦੀਆਂ ਨੇ। ਔਰ ਮੈਂ ਨਿਰਮਲ ਕੁਟੀਆ YouTube channel ਤੋਂ ਔਰ ਨਿਰਮਲ ਕੁਟੀਆ ਫੇਸਬੁੱਕ, YouTube channel, Facebook ਤੋਂ ਮੈਂ ਆ ਸਾਰੀਆਂ ਸੰਗਤਾਂ ਨੂੰ ਆਪਣੇ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਬੜੀ ਨਿਮਰਤਾ ਸਹਿਤ ਬੇਨਤੀ ਕਰਾਂਗਾ, 29 ਸਤੰਬਰ ਦਿਨ ਐਤਵਾਰ ਨੂੰ ਮਹਾਂਪੁਰਖਾਂ ਦੇ ਸਥਾਨ ਤੇ ਪਹੁੰਚ ਕੇ ਸਾਰੇ ਇਲਾਕੇ ਨੂੰ ਅਪੀਲ ਹੈ, ਔਰ ਜਿੱਥੇ ਜਿੱਥੇ ਤੱਕ ਵੀ ਸਾਡੇ ਫੇਸਬੁੱਕ ਤੇ YouTube ਚੈਨਲਾਂ ਤੇ ਸੰਗਤਾਂ ਜੁੜੀਆਂ ਨੇ, ਇਹਨਾਂ ਸਮਾਗਮਾਂ ਦਾ, ਇਹਨਾਂ ਮਹਾਨ ਗੁਰਮਤਿ ਸਮਾਗਮਾਂ ਦਾ ਤੁਸੀਂ ਲਾਹਾ ਪ੍ਰਾਪਤ ਕਰਿਓ ਜੀ। ਅਸੀਂ ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।